ਡੋਡੀਆਂ
ਆਂਦੇ
ਡੋਡੀਆਂ ਅੱਜ ਨਹੀਂ ਡੋਡੀਆਂ ਮੁੱਕਣੀਆਂ, ਅੱਜ ਸੁੱਖ ਨਾਲ ਆਪਣੇ ਘਰ।
ਆਂਟੀ ਜੀ, ਤੁਸੀਂ ਸਵੇਰ ਦੇ ਚੌਂਕੇ 'ਚ ਵੜੇ, ਤੁਹਾਡਾ ਕੰਮ ਨਹੀਂ ਖਤਮ ਹੋਇਆ ਹਾਲੇ ਤੱਕ?
ਮੇਰਾ ਕੰਮ ਖਤਮ ਹੋਣੇ ਵਾਲਾ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਲੋਹੜੀ ਦੇ ਤਿਓਹਾਰ ਦੀਆਂ ਸਾਰੇ ਹੀ YouTube family ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਪਰਮਾਤਮਾ ਕਰੇ ਹਰ ਇੱਕ ਦਾ ਘਰ ਹੱਸਦਾ ਵਸਦਾ ਰਹੇ ਤੇ ਖੁਸ਼ੀਆਂ ਜਿਹੜੀਆਂ ਪਰਮਾਤਮਾ ਹਰ ਇੱਕ ਦੀ ਝੋਲੀ ਵਿੱਚ ਪਾਉਂਦੇ ਰਹਿਣ। ਤੇ ਆਂਟੀ ਹੋਣੀ ਫਿਰ ਤੈਨੂੰ ਪਤਾ ਕਿ ਪੁੱਤ ਆਪਾਂ ਜਦੋਂ ਵੀ ਹੁੰਦੀ ਹੈ ਲੋਹੜੀ ਤੇ ਜਿਹੜੀ ਰੋਹ ਦੀ ਖੀਰ ਵਾ ਉਹ ਤੋਂ ਬਿਨਾਂ ਅਧੂਰੀ, ਹਨਾ?
ਹਾਂਜੀ। ਹਾਂਜੀ।
ਤੇ ਪਹਿਲਾਂ ਆਪਾਂ ਤੁਹਾਨੂੰ ਪਿਆਈ ਆ, ਅਜੇ ਵੀ ਮੇਰੇ ਕੋਲ ਅੱਧਾ ਪਤੀਲਾ ਪਿਆ ਵਾ।
ਰੋ।
ਹੈਂ, ਨਜ਼ਾਰੇ ਦੇ ਨਾਲ ਐਨ ਕਿਤੇ ਵਿੱਚ ਅਦਰਕ ਤੇ ਸੰਤਰਾ ਪਾ ਕੇ ਤੇ ਕਾਲਾ ਪਾ ਕੇ ਲੂਣ, ਇੰਨੀ ਕੁ ਬਚ ਗਈ ਆ, ਠੀਕ ਹੈ। ਤੇ ਇਹ ਮੈਂ ਬਣਾ ਦਿੱਤੀ ਆ, ਹੁਣ ਤੁਹਾਡੇ ਵਾਸਤੇ ਖੀਰ ਬਣਦੀ ਆ। ਹੂੰ।
ਹਾਂਜੀ।
ਤੇ ਸਵਾਦ ਵੀ ਤਾਂ ਫਿਰ ਤੁਸੀਂ ਲਾਉਣੇ ਆ। ਸਵੇਰੇ ਕਹਿੰਦੇ ਹੁੰਦੇ ਨਾ, ਮਤਲਬ ਚੱਖਣੀ ਜ਼ਰੂਰੀ ਆ, ਇੱਕ ਰੀਤ ਬਣੀ ਆ ਤੇ ਉਹਦਾ ਕਰਕੇ ਫਿਰ ਸਵੇਰੇ ਸਵੇਰੇ ਆਪਾਂ ਇੱਕ ਸਾਗ ਤੇ ਇੱਕ ਰੋਹ ਦੀ ਖੀਰ, ਇਹ ਦੋਵੇਂ ਚੀਜ਼ਾਂ ਜਿਹੜੀਆਂ ਬੜੀਆਂ ਜ਼ਰੂਰੀ ਹੁੰਦੀਆਂ ਵਾ, ਕਿਉਂਕਿ ਵੱਡੇ ਵਡੇਰੇ ਸ਼ੁਰੂ ਤੋਂ ਬਣਾਉਂਦੇ ਹੀ ਆਏ ਆ।
ਹਾਂਜੀ। ਹਾਂਜੀ।
ਤੇ ਬਾਕੀ ਪਕੌੜੇ ਸਕੌੜੇ ਜਿਹੜੇ ਅੱਜ ਤੁਸੀਂ ਮਤਲਬ ਨਹੀਂ ਖਾਧੇ, ਹੁਣ ਸਵੇਰੇ ਬਣਾਵਾਂਗੇ ਤੇ ਉਹ ਤੁਹਾਡੀ ਚੋਇਸ ਹੋਊਗੀ ਕਿ ਕਿੱਦਾਂ ਦੇ ਖਾਣੇ ਆ।
ਹਾਂਜੀ।
ਤੇ ਬਾਕੀ ਹਰ ਇੱਕ ਦੇ ਘਰੇ ਪੁੱਤ ਬਣਦੀ ਆ ਖੀਰ ਜਿਹੜੀ ਆ ਰੋਹ ਦੀ, ਹਰ ਇੱਕ ਦੇ ਘਰੇ ਬਣਦੀ ਆ।
ਹਾਂਜੀ ਬਣ
ਹੁਣ ਸ਼ਹਿਰੀਆਂ ਦੇ ਘਰਾਂ ਦੇ ਵਿੱਚ ਵੀ ਸ਼ਾਇਦ ਬਣਦੀ ਹੋਊਗੀ, ਲੇਕਿਨ ਪਿੰਡਾਂ ਥਾਵਾਂ ਤੇ ਤੇ ਬਣਦੀ ਹੀ ਬਣਦੀ ਆ। ਤੇ ਬੜਾ ਹੁਣ ਤੈਨੂੰ ਪਤਾ ਵਾ ਕਿੱਦਾਂ ਵੇਖ ਭਰਾ ਤੇਰੇ ਤੇ ਨਾਲ ਬਾਕੀ ਦੇ ਬੱਚੇ ਇਕੱਠੇ ਹੋ ਕੇ ਤੇ ਕੋਠੇ ਤੇ ਚੜੇ ਆ ਤੇ ਬੈਂਡ ਵਾਜਾ ਹੱਥ 'ਚ ਫੜਿਆ ਉਹਨਾਂ ਨੇ। ਜਦੋਂ ਕਿਸੇ ਦੀ ਪਤੰਗ ਕੱਟੀ ਜਾਂਦੀ ਆ ਤੇ ਨਾਲ ਹੀ ਬੈਂਡ ਵਾਜਾ ਵਜਾਉਣਾ ਸ਼ੁਰੂ ਕਰ ਦਿੰਦੇ ਆ ਕਿ ਉਹ ਵੇਖ ਆਉਂਦੀ ਆਵਾਜ਼।
ਆਉਣ ਡਈ।
ਬਸ ਅੱਜ ਮਤਲਬ ਚਲੋ ਹਰ ਇੱਕ ਦੇ ਘਰੇ ਖੁਸ਼ੀਆਂ ਹੋਣ ਤੇ ਅੱਜ ਚਲੋ ਪਰਮਾਤਮਾ ਨੇ ਬੜਾ ਸੋਹਣਾ ਦਿਨ ਲਿਆਂਦਾ ਹਨਾ। ਸਾਰਾ ਪਰਿਵਾਰ ਸਵੇਰ ਦਾ ਹੀ ਕਿੰਨੇ ਖੁਸ਼ ਹੋਆ ਤੇ ਇਕੱਠੇ ਪਹਿਲਾਂ ਤੇ ਨਿਕਲੇ ਬੜੇ ਲੇਟ ਘਰੋਂ, ਤੇ ਘਰੋਂ ਕਹਿਣ ਡਈ ਆ ਬਿਸਤਰਿਆਂ ਵਿੱਚੋਂ, ਸਵੇਰ ਦੀ ਠੰਡ ਬੜੀ ਸੀਗੀ, ਫਿਰ ਅੱਗ ਬਾਲੀ, ਆਲੇ ਦੁਆਲੇ ਚੇਅਰ ਲਾ ਕੇ ਬੈਠੇ, ਕਿੰਨਾ ਮਜ਼ਾ ਆਇਆ ਨਾ।
ਹਾਂਜੀ। ਬਿਸਤਰਿਆਂ 'ਚੋਂ। ਹਾਂਜੀ।
ਤੇ ਰਾਤ ਨੂੰ ਹੁਣ ਭੁੱਗਾ ਵੀ ਆ ਤੇ ਫਿਰ ਇਹ ਵੀ ਆਪਣਾ ਉਹ ਵੀ ਖਾਵਾਂਗੇ।
ਉਹ ਵੀ ਵਿਖਾਵਾਂਗੇ।
ਤੇ ਖੀਰ ਆਪਣੀ ਚੱਲੀ ਆ ਬਣ। ਤੇ ਆ ਤੂੰ ਇਹ ਤੇ ਇਹਦੇ ਬਾਰੇ ਤੂੰ ਮੈਨੂੰ ਪੁੱਛਿਆ ਹੀ ਨਹੀਂ।
ਇਹ ਕੀ ਚੀਜ਼ ਆ?
ਇਹ ਪੁੱਤ ਜਿਹੜੀ ਮੈਲ ਲੱਥਦੀ ਖੀਰ ਦੇ ਉੱਪਰੋਂ, ਆਪਾਂ ਮਿੱਠਾ ਸੋਡਾ ਪਾ ਕੇ ਨਾ ਥੋੜ੍ਹੀ ਥੋੜ੍ਹੀ ਕਰਕੇ ਸਿਮ ਗੈਸ ਤੇ ਬਣਾਉਂਦੇ ਜਦੋਂ, ਤੇ ਮੈਲ ਉਤਰ ਜਾਂਦੀ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਮੈਲ ਉਤਰ ਜਾਣ ਤੋਂ ਬਾਅਦ ਚ ਫਿਰ ਖੀਰ ਜਿਹੜੀ ਥੋੜ੍ਹੀ ਜਿਹੜੀ ਨਿਖਰ ਜਾਂਦੀ ਆ, ਨਿਖਰ ਕੇ ਤੇ ਵਧੀਆ ਚਿੱਟੀ ਬਣਦੀ ਆ। ਵੈਸੇ ਤੈਨੂੰ ਸਮੈਲ ਨਹੀਂ ਆਉਣ ਡਈ? ਜਿੱਦਾਂ ਨਾ ਮਤਲਬ ਗੁੜ ਆਪਣਾ ਕੱਢਣ ਦੇ ਹੁੰਦੇ, ਇਦਾਂ ਇਦਾਂ ਲੱਗਣ ਡਿਆ ਨਾ।
ਹਾਂਜੀ ਹਾਂਜੀ।
ਅੱਗੇ ਜਦੋਂ ਕਿਤੇ ਗੁੜ ਨਿਕਲਦਾ ਹੋਣਾ ਤੇ ਦੂਰ ਦੂਰ ਤੀਕਾਂ ਸਮੈਲਾਂ ਆਉਣੀਆਂ ਤੇ ਦੂਰੋਂ ਸਕੂਲੋਂ ਆਉਂਦੇ ਨੇ ਸਾਈਕਲਾਂ ਤੇ, ਤੇ ਪਤਾ ਲੱਗ ਜਾਣਾ ਵੀ ਫਲਾਣੇ ਥਾਂ ਨਾ ਚੁੰਬਾ ਡਿਆ ਵਾ, ਮਤਲਬ ਕਿ ਬਾਲਣ ਤੇ ਕੜਾਹੀ 'ਚ ਗੁੜ ਨਿਕਲਣ ਡਿਆ ਵਾ।
ਹਾਂਜੀ।
ਤੇ ਏਦਾਂ ਹੀ ਬਸਤੇ ਜਿਹੜੇ ਸਾਈਕਲਾਂ ਦੇ ਨਾਲ ਹੁੰਦੇ ਸੀਗੇ ਤੇ ਆਪਣਾ ਉਹ ਗੰਢ ਦੇ ਵਿੱਚੋਂ ਜਦੋਂ ਉਂਗਲੀਆਂ ਦੇ ਨਾਲ ਗਰਮ ਗਰਮ ਗੁੜ ਖਾਣਾ, ਉਹ ਬੜਾ ਹੀ ਵਧੀਆ ਲੱਗਦਾ ਹੁੰਦਾ ਸੀ।
ਹਾਂਜੀ।
ਲੇਕਿਨ ਹੁਣ ਉਹਦੀ ਯਾਦ ਆਉਂਦੀ ਹੈ, ਲੇਕਿਨ ਚੁੰਬਾ ਸਾਨੂੰ ਮਤਲਬ ਮੈਂ ਪਿੰਡ ਹੀ ਆਪਣੇ, ਤੁਸੀਂ ਮੇਰੇ ਪਿੱਛੋਂ ਪਿੱਛੋਂ ਵੇਖ ਲਿਆ ਹੋਣਾ ਨਜ਼ਾਰਾ ਜਦੋਂ ਚਾਚਾ ਜੀ ਉਹਨਾਂ ਨੇ ਚੁੰਬਾ ਬਣਾਇਆ ਤੇ ਗੁੜ ਕੱਢਿਆ ਹਨਾ, ਤੇ ਉਹ ਵੀ ਜ਼ਰੂਰ ਵਿਖਾਵਾਂਗੇ ਕਿ ਸਾਡੇ ਕੋਲ ਅਜੇ ਵੀ ਯਾਦ ਹੈਗੀ ਹੈ, ਕਿਉਂਕਿ ਨਵਾਂ ਚੁੰਬਾ ਬਣਾਇਆ ਤੇ ਚਾਹੀਦਾ ਇੱਦਾਂ ਦੇ ਕੰਮ ਆਪਣੇ ਸੰਭਾਲ ਕੇ ਰੱਖਣੇ ਜ਼ਰੂਰੀ ਹੈ, ਹਨਾ।
ਹਾਂਜੀ ਹਾਂਜੀ। ਹਾਂਜੀ।
ਹਮ।
ਆਹ ਤੇ ਹਟਣ ਹੀ ਨਹੀਂ ਡੇ।
ਇੱਧਰ ਨੂੰ ਘੁਮਾ ਇੱਕ ਵਾਰੀ ਕੈਮਰਾ। ਧੀ ਮੇਰੀ ਇਕੱਲੀ ਆ ਘਰੇ ਤੇ ਭਰਾ ਸਾਰੇ ਇਕੱਠੇ ਹੋ ਕੇ ਮਜ਼ੇ ਨਾਲ ਮਸਤੀ ਕਰਨ ਡੇ ਆ। ਵੈਸੇ ਤੇਰਾ ਮਨ ਵੀ ਕਰਨ ਡਿਆ ਹੋਣਾ ਕਿ ਮੈਂ ਵੀ ਉੱਤੇ ਹੋਵਾਂ ਚਵਾਰੇ ਤੇ।
ਹਾਂਜੀ।
ਹੁਣ ਏਦਾਂ ਹੀ ਆ ਪੁੱਤ, ਕੁੜੀਆਂ ਦੀ ਥੋੜੀ ਜਿਹੀ ਕਮੀ ਆ, ਨਹੀਂ ਤਾਂ ਅੱਗੇ ਕੁੜੀਆਂ ਵੀ ਇਕੱਠੀਆਂ ਹੋ ਕੇ ਕਾਫੀ ਮਸਤੀ ਕਰਦੀਆਂ ਸੀ, ਪਰ ਹੁਣ ਕੁੜੀਆਂ ਕੁੜੀਆਂ ਵਿਚਾਰੀਆਂ ਜਿਹੜੀਆਂ ਘਰੋਂ ਘਰੀ ਇਦਾਂ ਹੀ ਮਤਲਬ ਕੱਲੀਆਂ ਕੱਲੀਆਂ ਹੀ ਆ। ਤੇ ਆਪਣੀ ਗਲੀ ਵਿੱਚ ਤੇ ਲਗਭਗ ਮੁੰਡੇ ਹੀ ਆ ਸਾਰੇ ਹਨਾ, ਕੁੜੀਆਂ ਦੀ ਕਮੀ ਆ।
ਹਾਂਜੀ।
ਚੱਲ ਕੋਈ ਨਹੀਂ, ਤੂੰ ਮੇਰੇ ਨਾਲ ਹੁਣ ਗੁਰਦੁਆਰੇ ਚੱਲ ਬਾਬਾ ਜੀ ਦੇ।
ਚਲੋ ਆਪਾਂ ਫਿਰ ਜਾਂਦੇ। ਆਂਟੀ ਜੀ, ਓਦਣ ਵਰਗੀ ਸਬਜ਼ੀ ਬਣਾਇਓ, ਗ੍ਰੇਵੀ ਨਾ ਬਣਾਇਓ ਪਰ।
ਅੱਜ ਗ੍ਰੇਵੀ ਦੀ ਫਰਮਾਇਸ਼ ਆ ਫੇਰ, ਉਹਦਨ ਵਰਗੀ ਨਹੀਂ ਬਣਨੀ, ਠੀਕ ਆ। ਉਦਣ ਮਟਰ ਮਸ਼ਰੂਮ ਆਪਾਂ ਨਾ ਚਿੱਲੀ ਕਟਰ ਚ ਬਣਾਏ ਸੀ ਤੇ ਅੱਜ ਗ੍ਰੇਵੀ ਵਾਲੇ, ਠੀਕ ਆ।
ਹਾਂਜੀ। ਹਾਂਜੀ।
ਕਿਉਂਕਿ ਹੁਣ ਪਰਿਵਾਰ ਸੁੱਖ ਨਾਲ ਜ਼ਿਆਦਾ ਵਾ ਤੇ ਫਿਰ ਤੈਨੂੰ ਪਤਾ ਫਰਮਾਇਸ਼ ਵੱਖੋ ਵੱਖਰੀ।
ਆਂਟੀ, ਸਾਨੂੰ ਪੀਸ ਵਾਲਾ ਨਹੀਂ ਚਾਹੀਦਾ।
ਪੀਸ ਵਾਲਾ ਨਹੀਂ ਚਾਹੀਦਾ?
ਨਹੀਂ।
ਨਹੀਂ, ਪੀਸ ਵਾਲਾ ਤੁਸੀਂ ਖਾਣਾ ਤੇ ਫਿਰ ਤੁਹਾਡੇ ਵਾਸਤੇ ਭੁਰਜੀ ਕਰ ਦਿੰਦੇ ਆ। ਮੈਨੂੰ ਪਹਿਲਾਂ ਪਤਾ ਸੀਗਾ ਤੁਹਾਡੀ ਵੱਖੋ ਵੱਖਰੀ ਫਰਮਾਇਸ਼ ਆ, ਕਿਸੇ ਨੇ ਭੁਰਜੀ ਖਾਣੀ ਤੇ ਕਿਸੇ ਨੇ ਗ੍ਰੇਵੀ ਵਾਲਾ।
ਭੁਰਜੀ ਸਵਾਦ ਲੱਗਦੀ।
ਭੁੱਗੇ ਵਾਲੇ ਆ ਗਏ ਸਮਾਨ ਲੈ ਕੇ। ਮਾਸੀ ਜੀ ਹੋਣਾ ਦੇ ਘਰੇ ਅੱਜ ਲੱਗਣਾ ਭੁੱਗਾ, ਤਾਂ ਆਪਾਂ ਫਟਾਫਟ ਕੰਮ ਨਿਬੇੜ ਕੇ ਖਾਣਾ ਖਾ ਕੇ ਤੇ ਹੁਣ ਉਧਰ ਪਹੁੰਚ ਜਾਣਾ ਆ। ਸੱਦਾ ਦੇਣ ਆਈ ਆ।
ਵਾਓ ਯਾਰ।
ਪਨੀਰ ਦੀ ਨਾ ਤੁਸੀਂ ਕੀ ਕਹਿੰਦੇ ਹੁੰਦੇ ਵੀ ਐਨ ਚਟਨੀ ਬਣਾ ਕੇ ਫੇਰ ਹੀ ਖਾਣਾ ਹੁੰਦਾ,
ਸਵਾਦ ਇੱਦਾਂ ਲੱਗਦਾ ਉਹਨੂੰ।
ਸਵਾਦ ਹੀ ਏਦਾਂ ਦਾ ਪਤਾ। ਇੱਧਰਲਾ ਕੰਮ ਔਖਾ ਹੋ ਗਿਆ,
ਕੀ ਹੋਇਆ?
ਮੈਂ ਇੱਧਰ ਚਾਲੂ ਹੀ ਨਹੀਂ ਕੀਤਾ।
ਚਲੋ ਪਾ ਦੋ ਹੁਣ।
ਸਤਿ ਸ਼੍ਰੀ ਅਕਾਲ ਮਾਸੀ ਜੀ, ਮੁਬਾਰਕ ਹੋਣ ਜੀ ਬਹੁਤ ਬਹੁਤ।
ਸਤਿ ਸ੍ਰੀ ਅਕਾਲ। ਤੁਹਾਨੂੰ ਮੁਬਾਰਕਾਂ।
ਮੈਂ ਕਿਹਾ ਭੁੱਗੇ ਵਾਲੇ ਸੁਣਾ ਲੈ ਕੇ ਆ ਗਏ, ਸਾਡੀ ਜੇ ਰੋਟੀ ਬਣ ਡਈ।
ਨਹੀਂ, ਆ- ਅਸੀਂ ਵੀ ਅਜੇ ਬਣਾਉਣੀ ਆ।
ਤੁਸੀਂ ਬਣਾਉਣੀ ਆ?
ਆਹੋ।
ਆਹੋ, ਦਿਨ ਤੇ ਮਾਸੀ ਜੀ ਰਾਤਾਂ ਤੇ ਲੰਬੀਆਂ ਵਾ, ਟਾਈਮ ਹੀ ਛੇਤੀ ਹੋ ਜਾਂਦਾ ਵਾ।
ਆਹੋ। ਆ, ਪਰ ਨਹੀਂ, ਤੁਸੀਂ ਅੱਗੇ ਆਉਣ ਨਾ ਕਰਿਓ।
ਨਹੀਂ, ਆ ਜਾਣਾ ਬਸ ਅਸੀਂ ਹੁਣ ਆਹ ਸਬਜ਼ੀਆਂ ਸਾਡੀਆਂ ਬਣ ਗਈਆਂ ਵਾ, ਖਾਣਾ ਖਾ ਕੇ ਤੇ ਆ ਜਾਣਾ ਹੁਣੇ ਹੀ।
ਹੂੰ।
ਤਾਈ ਜੀ, ਤੁਹਾਡੇ ਨਾਲ ਵੀਡੀਓ ਬਣਾਉਣ ਲਈ ਹੈਲਪ ਕਰਾਈ ਦੀ ਆ ਤੇ ਸਬਜ਼ੀਆਂ ਲੱਗਦਾ ਮੈਂ ਵੀ ਸਾਰੀਆਂ ਸਿੱਖ ਲੈਣੀਆਂ ਇੱਦਾਂ।
ਹਾਂਜੀ। ਉਹ ਤਾਂ ਇਹੀ ਤਾਂ ਫਾਇਦਾ, ਜਦੋਂ ਆਪਾਂ ਮੈਂ ਤੂੰ ਮੇਰੇ ਨਾਲ ਹੁਣ ਵੀਡੀਓ ਇਹ ਸਮਝ ਕੇ ਬਣਾਉਣੀ ਆ ਨਾ, ਤੈਨੂੰ ਪਤਾ ਲੱਗਦਾ ਰਹਿੰਦਾ ਆਂਟੀ ਕਿਹੜੀ ਚੀਜ਼ਾਂ ਪਾਉਣ ਡਈ, ਕਿਹੜੀਆਂ ਨਹੀਂ।
ਹਨਾ। ਹਾਂਜੀ।
ਹੁਣ ਗ੍ਰੇਵੀ ਜਿਹੜੀ ਸਾਡੀ ਕਿੰਨੀ ਵਧੀਆ ਬਣੀ। ਇਹਦੇ ਵਿੱਚ ਆਪਾਂ ਸੈਸਮੇ ਸੀਡ ਮਤਲਬ ਤਿਲੀ ਤੇ ਥੋੜੇ ਜਿਹੇ ਕਾਜੂ ਤੇ ਬਦਾਮ, ਦਹੀਂ ਤੇ ਬਾਕੀ ਪਿਆਜ਼ ਵਗੈਰਾ ਸਾਰਾ ਪਾ ਕੇ ਤੇ ਆਪਣੀ ਜਿਹੜੀ ਗ੍ਰੇਵੀ ਰੈਡੀ ਕੀਤੀ ਆ।
ਹਾਂਜੀ। ਹਾਂਜੀ।
ਹਨਾ।
ਹੁਣ ਇਹਨੂੰ ਵਿੱਚ ਪਾ ਦੇਣਾ।
ਦੋ ਵਿਸਲਾਂ ਵੱਜ ਗਈਆਂ ਤੇ ਸਬਜ਼ੀ ਰੈਡੀ।
ਦੀਦੀ, ਬਣ ਗਈ ਰੋਟੀ? ਬੱਚੇ ਬੜੇ ਕਾਹਲੇ ਪਏ ਜੇ।
ਕਾਲੇ ਤਾਂ ਬੱਚਿਆਂ ਨੇ ਪੈਣਾ ਹੀ ਆ। ਡੈਡੀ ਜੀ ਦਾ ਆਰਡਰ ਆ ਗਿਆ ਮੁੜ ਕੇ ਵੀ ਮੈਨੂੰ ਜਵਾਰ ਦੀ ਚਾਹੀਦੀ ਨਾਲ।
ਚੱਲ ਲਿਆਓ, ਡੈਡੀ ਨੂੰ ਪਹਿਲਾਂ ਫੜਾ ਦਿੰਦੇ ਜੇ ਉਹਨਾਂ ਦੀ ਬਣੀ ਤੇ।
ਡੈਡੀ ਨੂੰ ਫੜਾਓ, ਬੱਚਿਆਂ ਨੂੰ ਫੜਾਓ, ਡੈਡੀ ਜੀ ਨੂੰ ਫੜਾਓ। ਸਬਜ਼ੀਆਂ ਤੇ ਭੈਣ ਰੈਡੀ, ਮੈਂ ਤੇ ਉਹ ਲੱਗ ਗਈ ਕੀ ਨਾ ਲੈਂਦੇ ਹੀ ਉਹ ਪਹਿਲਾਂ
ਹਾਂਜੀ, ਹੋਏ ਰੰਗ ਹੀ ਬੜਾ ਵਧੀਆ ਸਬਜ਼ੀ ਦਾ ਤੇ।
ਰੋਹ ਦੀ ਖੀਰ, ਉਹਦਾ ਟੇਸਟ ਵਿਖਾਇਆ। ਫੁਲਕਾ ਪੁੱਛੋ ਡੈਡੀ ਨੂੰ ਚੋਪੜਨਾ।
ਨਹੀਂ, ਉਹਨਾਂ ਨੇ ਨਹੀਂ ਚੋਪੜਨਾ ਹੁਣ।
ਦਿਨ ਨਿੱਕੇ ਆ, ਟਾਈਮ ਤੇ ਘੱਟ ਹੀ ਆ ਇੰਨੀ।
ਹਾਂਜੀ।
ਨਿਆਣਿਆਂ ਨੂੰ ਨਾ ਹੁਣ ਸੁੱਖ ਨਾਲ ਜ਼ੋਰ ਲੱਗ ਗਿਆ ਤੇ ਵਿਗੜਦੇ ਆ ਜ਼ਿਆਦਾ।
ਸਬਜ਼ੀ ਦਾ ਤੇ ਕਲਰ ਹੀ ਬੜਾ ਵਧੀਆ ਵਾ ਤੇ।
ਸਵਾਦ ਆ।
ਸਵਾਦ ਹੀ ਹੋਊਗੀ ਜਿੰਨਾ ਵਧੀਆ ਕਲਰ ਆ।
ਭਾਜੀ ਕਹਿੰਦੇ ਸੀ ਵੀ ਖਾਣੀ ਸੀ, ਗ੍ਰੇਵੀ ਵਾਲੀ ਆ।
ਅੱਛਾ ਅੱਛਾ।
ਆਂਟੀ, ਤੁਸੀਂ ਨਾ ਮਲਟੀ ਵਿਟਾਮਿਨ ਦੀ ਤਰ੍ਹਾਂ ਹੀ।
ਮਲਟੀ ਵਿਟਾਮਿਨ ਦੀ ਤਰ੍ਹਾਂ।
ਹਾਂਜੀ।
ਤੇ ਫਿਰ ਪਰਿਵਾਰ ਦੇ ਹਿਸਾਬ ਨਾਲ ਮਲਟੀ ਵਿਟਾਮਿਨ ਤੇ ਬਣਨਾ ਹੀ ਪੈਣਾ। ਹੈਂ, ਸਾਰੇ ਪਕਵਾਨ ਦਾ ਨਾਲ ਦੀ ਨਾਲ ਜਿੱਦਾਂ ਜਿੱਦਾਂ ਦੇ ਆਰਡਰ ਹੋਣ ਉਦਾਂ ਦੇ ਫਿਰ ਰੈਡੀ ਤੇ ਹੋਣੇ ਹੀ ਆ। ਮਲਟੀ ਵਿਟਾਮਿਨ ਤੇ ਆਪੇ ਬਣ ਗਏ।
ਜਵਾਰ ਵੀ ਤੇ ਕਣਕ ਵੀ।
ਚੱਲ ਤੁਸੀਂ ਖਾਣਾ ਖਾਓ ਤੇ ਉਧਰ ਚੱਲੀਏ ਗਾਂਹ, ਲੇਟ ਨਾ ਹੋ ਜਾਈਏ ਭੁੱਗੇ ਵਾਲੇ ਪਾਸੇ ਵੀ।
ਚਲੋ ਚਲੋ ਬਸ।
ਡੋਡੀਆਂ ਮੁੱਕ ਜਾਣਗੀਆਂ ਤੇ।
ਡੋਡੀਆਂ
ਆਂਦੇ ਡੋਡੀ।
ਡੋਡੀਆਂ ਅੱਜ ਨਹੀਂ ਡੋਡੀਆਂ ਮੁੱਕਣੀਆਂ, ਅੱਜ ਸੁੱਖ ਨਾਲ ਆਪਣੇ ਘਰ ਵੀ ਤੇ ਉਧਰ ਵੀ ਸਾਰੇ ਪਾਸੇ।
ਡੋਡੀਆਂ ਦੇ ਤਾਂ ਭਾਗ ਲੱਗੇ ਆ।
ਅੱਜ ਕੰਮ ਜੋਰਾਂ ਤੇ ਹੀ ਅੱਜ।
ਜੋਰਾਂ ਤੇ ਸੀਗੇ।
ਹੈਂ।
ਦੀਦੀ ਨੂੰ ਸਮੈਲ ਆ ਗਈ ਲੱਗਦੀ।
ਮੈਂ ਆਈ, ਮੈਂ ਕਿਹਾ ਚੱਲ ਮੈਂ ਵੀ ਵੇਖਨੀ ਕੀ ਬਣਾਇਆ।
ਜਵਾਰ ਬਣਾ ਲੱਗੀ ਆ।
ਉਹ ਫੁਲਕੇ ਮੰਗਣ ਡੇ ਬੱਚੇ।
ਬੱਚੇ ਡੇ ਫੁਲਕੇ
ਆ ਲੋ ਆ ਲੋ।
ਦੋ ਦੋ ਛੇਤੀ ਛੇਤੀ ਉਹਨਾਂ ਨੂੰ।
ਮੰਗਣਾ, ਦੇ ਦੋ। ਮਿੰਟ ਮਾਰੋ ਹੁਣ ਤੁਸੀਂ।
ਲੈ ਕੇ ਜਾਓ ਤੁਸੀਂ ਬਸ ਹੁਣ।
ਤੇ ਮੈਂ ਤਾਂ ਗਲਤੀ ਖਾਈ ਤੇ ਸਿਲੰਡਰ ਹੀ ਉੱਥੇ ਚੁੱਕ ਲੈ ਜਾਣਾ ਚੁੱਲ੍ਹਾ।
ਵਾਕਿਆ ਹੀ ਨਾਲੇ ਮੈਂ ਛੇਤੀ ਜਾਣਾ ਸੀ ਨਾਲ ਦੀ ਨਾਲ।
ਉੱਥੇ ਲਾਗੇ ਸਗੋਂ ਛੇਤੀ ਹੋ ਜਾਣੀ ਸੀ।
ਸਹੀ ਗੱਲ ਆ।
ਝੱਟ ਬਣ ਜਾਣੀ ਆ।
ਮੇਰਾ ਪਹਿਲਾਂ ਅੱਗ ਬਾਲਣ ਦਾ ਇਰਾਦਾ ਸੀਗਾ ਦੀਦੀ, ਤੇ ਫਿਰ ਉਹ ਚਾਹ ਮੁੜ ਕੇ ਮੈਂ ਇੱਥੇ ਬੈਠੀ ਬੈਠੀ ਮੈਂ ਕਿਹਾ ਚਲ ਹੁਣ ਇੱਥੇ ਬਣਾ ਲੈਂਦੀ ਆ।
ਹੂੰ। ਚਲੋ ਇੱਥੇ ਵਧੀਆ ਉਹਦੇ ਬਸ।
ਮੈਂ ਮੇਰਾ ਇਰਾਦਾ ਲੋਹ ਦਾ ਕਰੀਏ ਕੰਮ ਸਟਾਰਟ, ਹਨਾ।
ਆਹੋ। ਥੋੜੀ ਨਿੱਕੀ ਲਿਆਉਣੇ ਲੋ।
ਆਹੋ, ਲੋਹ ਦਾ ਕੰਮ ਸਟਾਰਟ ਕਰੀਏ।
ਜਾਂ ਛੇਤੀ ਛੇਕ ਚੜ ਜਿਆ ਕਰੋ ਤੇ।